ਇਹ ਮੂਵੀ ਬਹੁਤ ਵਧੀਆ ਸੀ, ਬੜੀ ਇਹਦੇ ਵਿੱਚ ਵਧੀਆ ਐਕਟਿੰਗ ਕੀਤੀ ਸਰ ਹੋਣਾਂ ਨੇ। ਸਾਰੇ ਜੋ ਜਿੰਨੇ ਵੀ ਮੈਂਬਰ ਸੀਗੇ, ਬਹੁਤ ਵਧੀਆ, ਬਹੁਤ ਇੰਜੋਏ ਕੀਤਾ ਸਾਰਿਆਂ ਨੇ।
ਸਿਆਣਿਆਂ ਨੇ ਕਹਾਵਤ ਬਣਾਈ ਸੀ, ਬੱਚਾ ਤੇ ਰੰਬਾ ਜਿਹੜਾ ਉਹ ਚੰਡੇ ਹੀ ਚੰਗੇ ਹੁੰਦੇ ਆ, ਤੇ ਉਹ ਚੀਜ਼ ਜਿਹੜੀ ਆ ਉਹ ਸਾਡੇ ਵਿੱਚੋਂ ਖਤਮ ਹੁੰਦੀ ਜਾ ਰਹੀ ਆ।
ਕਿਵੇਂ ਲੱਗਿਆ ਫਿਲਮ ਵਿੱਚ ਫਿਰ ਕੰਮ ਕਰਕੇ?
ਬਹੁਤ ਵਧੀਆ ਲੱਗਿਆ। ਇਹ ਮੂਵੀ ਨੇ ਗੁੱਡ ਮੈਸੇਜ ਦਿੱਤਾ ਹੈ ਵੀ ਮਤਲਬ ਸਿਰਫ ਪੜ੍ਹਨ ਨਾਲ ਹੀ ਬੱਚੇ ਦੇ ਮਾਇੰਡ 'ਚ ਕੁਛ ਆਉਂਦਾ। ਸਾਨੂੰ ਹਰ ਚੀਜ਼ ਮਿਕਸ ਕਰਕੇ ਬੋਲਣੀ ਚਾਹੀਦੀ ਹੈ। ਜਿੱਦਾਂ ਸਤਿੰਦਰ ਸਰਤਾਜ ਨੇ ਇੱਕ ਵੇ ਮਤਲਬ ਨਾ ਡਿਵੈਲਪ ਕੀਤਾ ਵੀ ਮਤਲਬ ਜਿੱਦਾਂ ਗੇਮਸ ਰੱਖੀਆਂ ਵਿੱਚ, ਹੋਰ ਸਾਰਿਆਂ ਨੂੰ ਸਮਝਾਇਆ ਵੀ ਇੱਦਾਂ ਹੁੰਦਾ।
ਸੋ ਹੁਸ਼ਿਆਰ ਸਿੰਘ ਮੂਵੀ ਦੇਖ ਕੇ ਆਏ ਨੇ ਸਟੂਡੈਂਟ ਜਿਹੜੇ ਡਰੈਸ ਡਰੈਸ ਚ ਆਏ ਨੇ ਇਨਵਾਈਟਡ, ਕਿਉਂਕਿ ਅ, ਜਿਨ੍ਹਾਂ ਨੇ ਟੈਂਥ ਜਿਹੜਾ ਸਟੈਂਡਰਡ ਦੇ ਵਿੱਚੋਂ ਪੂਰੇ ਪੰਜਾਬ ਚੋਂ ਸੈਕਿੰਡ ਜਿਹੜਾ ਅ, ਪ੍ਰਾਪਤ ਕੀਤਾ ਸੀ। ਤੇ ਕਿੱਦਾਂ ਲੱਗੀ ਮੂਵੀ? ਤੇ ਤੁਸੀਂ ਟੈਂਥ ਹੁਣ ਪਲੱਸ ਵਨ ਚੋਂ?
ਹਾਂਜੀ ਸਰ, ਬਹੁਤ।
ਟੈਂਥ ਵਿੱਚ ਤੁਸੀਂ ਮਤਲਬ ਅ, ਪੰਜਾਬ 'ਚ ਸੈਕਿੰਡ ਪੋਜੀਸ਼ਨ?
ਹਾਂਜੀ ਸਰ, ਟੈਂਥ ਵਿੱਚੋਂ ਸੈਕਿੰਡ ਪੋਜੀਸ਼ਨ ਆਈ ਪੰਜਾਬ ਵਿੱਚੋਂ। ਤੇ ਇਹ ਮੂਵੀ ਬਹੁਤ ਵਧੀਆ ਸੀ, ਬੜੀ ਇਹਦੇ ਵਿੱਚ ਵਧੀਆ ਐਕਟਿੰਗ ਕੀਤੀ ਸਰ ਹੋਣਾਂ ਨੇ। ਸਾਰੇ ਜੋ ਜਿੰਨੇ ਵੀ ਮੈਂਬਰ ਸੀਗੇ, ਬਹੁਤ ਵਧੀਆ, ਬਹੁਤ ਇੰਜੋਏ ਕੀਤਾ ਸਾਰਿਆਂ ਨੇ।
ਮਤਲਬ ਇੱਕ ਸਿਸਟਮ ਦਿਖਾਇਆ ਗਿਆ ਹੈ, ਇੱਕ ਪ੍ਰਾਈਵੇਟ ਸਰਕਾਰੀ ਸਿਸਟਮ ਦੇ ਨਾਲ ਜੋ ਇੱਕ ਕੰਪੈਰੀਜ਼ਨ ਕੀਤਾ, ਉਹ ਤੁਹਾਨੂੰ ਕਿੱਦਾਂ ਲੱਗਿਆ?
ਸਰ, ਵਧੀਆ ਸੀਗਾ। ਜੋ ਅੱਜ ਕੱਲ੍ਹ ਗਵਰਨਮੈਂਟ ਸਕੂਲ ਦੇ ਵਿੱਚ ਹੋ ਰਿਹਾ, ਉਹੀ ਦਿਖਾਇਆ ਗਿਆ ਵਾ ਤੇ ਇਹਨੂੰ ਸੁਧਾਰਨ ਦੀ ਬਹੁਤ ਜ਼ਰੂਰਤ।
ਪ੍ਰਾਈ ਜੇਕਰ ਬੱਚੇ ਅੱਜ ਕੱਲ ਪ੍ਰਾਈਵੇਟ ਸਕੂਲ ਵਿੱਚ ਜ਼ਿਆਦਾ ਪੜ੍ਹਨਾ ਪ੍ਰੈਫਰ ਕਰਦੇ ਨੇ, ਜੇਕਰ ਸਰਕਾਰੀ ਵਧੀਆ ਹੋਣ ਤਾਂ ਸਰਕਾਰੀ 'ਚ ਹਰ ਕੋਈ ਪੜ੍ਹਨਾ ਪ੍ਰੈਫਰ ਤੁਸੀਂ ਵੀ ਪੜ੍ਹਨਾ ਚਾਹਦੇ ਆ ਸਰਕਾਰੀ ਸਕੂਲ 'ਚ?
ਹਾਂਜੀ, ਬਿਲਕੁਲ। ਅਜੇ ਤੇ ਮੇਰੀ ਮਤਲਬ ਉਹ ਹੋ ਗਿਆ ਹੈ, ਪਲੱਸ ਟੂ ਤੇ ਹੋ ਰਹੀ ਆ।
ਹਾਂ, ਮਤਲਬ ਵੈਸੇ ਜੇ ਦਿਲ ਤਾਂ ਕਰਦਾ ਹੋਏਗਾ ਵੀ ਤੁਸੀਂ ਇਹਨਾਂ ਦੇ ਟੀਚਰ ਹੋ, ਤੇ ਕਿਵੇਂ ਲੱਗਿਆ?
ਮੈਂ ਇਹਨਾਂ ਦੀ ਟੀਚਰ ਹਾਂ।
ਟੀਚਰ ਸਭ ਤੋਂ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਪ੍ਰੈਜ਼ੈਂਟ ਟਾਈਮ ਜਿਹੜਾ ਚੱਲਦਾ ਪਿਆ ਹੈ, ਉਸ ਟਾਈਮ ਦੇ ਦੌਰਾਨ ਸਾਡਾ ਸਿਸਟਮ ਇਹੋ ਜਿਹਾ ਬਣਾ ਦਿੱਤਾ ਗਿਆ ਕਿ ਟੀਚਰ ਇੱਕ ਜਿਹੜਾ ਉਹਦੇ ਪੂਰੀ ਤਰ੍ਹਾਂ ਦੇ ਨਾਲ ਹੱਥ ਬੰਨ੍ਹ ਦਿੱਤੇ ਗਏ ਆ। ਹਾਂਜੀ, ਇਹੀ ਕਿਰਦਾਰ ਸੀਗਾ ਸਾਡੇ ਅ, ਹੁਸ਼ਿਆਰ ਸਿੰਘ ਦਾ, ਜਿਨ੍ਹਾਂ ਨੂੰ ਸਸਪੈਂਡ ਵੀ ਹੋਣਾ ਪਿਆ ਸਕੂਲ ਤੋਂ, ਬਟ ਬੱਚੇ ਜੇਕਰ ਚਾਹਣ, ਮਾਪੇ ਚਾਹਣ ਬੱਚਿਆਂ ਦੇ, ਤੇ ਬਹੁਤ ਕੁਝ ਕੀਤਾ ਜਾ ਸਕਦਾ ਆ। ਬੱਚੇ ਜਿਹੜੇ ਆ ਉਹ ਸਪੋਰਟ ਦੇ ਵਿੱਚ ਆਉਣ ਟੀਚਰਸ ਦੀ, ਤੇ ਇਸੇ ਤਰ੍ਹਾਂ ਮਾਪੇ ਵੀ ਸਪੋਰਟ ਦੇ ਵਿੱਚ।
ਜਿਵੇਂ ਸਟੂਡੈਂਟ ਹੈਗੇ ਨੇ, ਜਦੋਂ ਮਾਪੇ ਜਦੋਂ ਟੀਚਰ ਥੋੜਾ ਜਿਹਾ ਝਿੜਕਦੇ ਨੇ ਜਾਂ ਮਾਪਿਆਂ ਨੂੰ ਘਰੇ ਜਾ ਕੇ ਕੰਪਲੇਂਟ ਹੁੰਦੇ ਨੇ ਉਹਨਾਂ ਚੀਜ਼ਾਂ।
ਬਿਲਕੁਲ, ਸਿਆਣਿਆਂ ਨੇ ਕਹਾਵਤ ਬਣਾਈ ਸੀ, ਬੱਚਾ ਤੇ ਰੰਬਾ ਜਿਹੜਾ ਉਹ ਚੰਡੇ ਹੀ ਚੰਗੇ ਹੁੰਦੇ ਆ, ਤੇ ਉਹ ਚੀਜ਼ ਜਿਹੜੀ ਆ ਉਹ ਸਾਡੇ ਵਿੱਚੋਂ ਖਤਮ ਹੁੰਦੀ ਜਾ ਰਹੀ ਆ।
ਜੋ ਚੀਜ਼ਾਂ ਤੁਸੀਂ ਆਪਦੀ ਜ਼ਿੰਦਗੀ 'ਚ ਦੇਖਿਆ ਨੇ, ਮਤਲਬ ਤੁਸੀਂ ਚਾਹੁੰਦੇ ਵੀ ਅਸੀਂ ਸਿੱਖਿਆ ਇਸ ਚੀਜ਼ ਤੋਂ?
ਹਾਂਜੀ, ਬਿਲਕੁਲ। ਇਹ ਚੀਜ਼ ਜਿਹੜੀ ਹੈ, ਇਹ ਥੋੜਾ ਜਿਹਾ ਮਤਲਬ ਕਿ ਬ੍ਰਿਲੀਅੰਟ ਸਟੂਡੈਂਟ ਅਗਰ ਅਸੀਂ ਚਾਹੁੰਦੇ ਆ ਤੇ ਥੋੜਾ ਸਟ੍ਰਿਕਟਨੈਸ, ਡਿਸਪਲਿਨ ਉਹਨਾਂ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ।
ਮਤਲਬ ਜਿਹੜਾ ਰੋਬ ਹੁੰਦਾ ਹੈ ਉਹ ਜ਼ਰੂਰ ਚਾਹੀਦਾ।
ਹਾਂਜੀ, ਬਿਲਕੁਲ।
Thank you so much.
Thank you sir.
ਸੋ ਜਿੱਥੇ ਹੁਸ਼ਿਆਰ ਸਿੰਘ ਫਿਲਮ 'ਚ ਬਹੁਤ ਜ਼ਿਆਦਾ ਬੱਚਿਆਂ ਨੇ ਵੀ ਰੋਲ ਕੀਤਾ, ਤੇ ਅਹ, ਕੀ ਨਾਮ ਤੁਹਾਡਾ ਜੀ?
ਅਮਾਨਤ।
ਕਿਵੇਂ ਲੱਗਿਆ ਫਿਲਮ ਵਿੱਚ ਫਿਰ ਕੰਮ ਕਰਕੇ?
ਬਹੁਤ ਵਧੀਆ ਲੱਗਿਆ। ਇਹ ਮੂਵੀ ਨੇ ਗੁੱਡ ਮੈਸੇਜ ਦਿੱਤਾ ਹੈ ਵੀ ਮਤਲਬ ਸਿਰਫ ਪੜ੍ਹਨ ਨਾਲ ਹੀ ਬੱਚੇ ਦੇ ਮਾਇੰਡ 'ਚ ਕੁਛ ਆਉਂਦਾ, ਸਾਨੂੰ ਹਰ ਚੀਜ਼ ਮਿਕਸ ਕਰਕੇ ਬੋਲਣੀ ਚਾਹੀਦੀ ਹੈ। ਜਿੱਦਾਂ ਸਤਿੰਦਰ ਸਰਤਾਜ ਨੇ ਇੱਕ ਵੇ ਮਤਲਬ ਨਾ ਡਿਵੈਲਪ ਕੀਤਾ ਵੀ ਮਤਲਬ ਜਿੱਦਾਂ ਗੇਮਸ ਰੱਖੀਆਂ ਵਿੱਚ, ਹੋਰ ਸਾਰਿਆਂ ਨੂੰ ਸਮਝਾਇਆ ਵੀ ਇੱਦਾਂ ਹੁੰਦਾ।
ਹੂੰ ਹੂੰ ਮਤਲਬ ਹੁਣ ਵੱਡੇ ਹੋ ਕੇ ਐਕਟਰ ਬਣਨਾ ਹੈ, ਕੀ ਬਣਨਾ ਕੀ ਚਾਹੁੰਦੇ ਹੋ?
ਹਾਂਜੀ। ਐਕਟਰੈਸ।
ਐਕਟਰ ਬਣਨਾ ਹੈ।
ਹਾਂਜੀ।
ਇਹਦਾ ਇਹਦਾ ਪੈਸ਼ਨ ਹੀ ਹੈ।
ਹਾਸਾ ਜੇ ਮਤਲਬ ਹੱਸਣ ਦਾ ਸਮਾਂ ਹੋਵੇ ਜਾਂ ਰੋਣ ਦਾ ਹੋਵੇ, ਐਕਟਿੰਗ ਮਿੰਟੋ ਮਿੰਟੀ ਨਿਕਲ ਜਾਂਦੀ ਅੰਦਰੋਂ?
ਹਾਂਜੀ, ਇਮੋਸ਼ਨ ਹੁੰਦਾ ਹੈ।
ਅੱਛਾ, ਇਮੋਸ਼ਨ। ਚਲ ਫਿਰ ਰੋ ਕੇ ਦਿਖਾਓ। ਚਲੋ, thank you so much.
Okay okay, thank you.